ਮੈਂ ਸਰ ਗੱਲ ਸ਼ੁਰੂ ਕਰਦਾ ਆਪਣੀ।
ਹਾਂਜੀ
ਪਿੱਛੇ 2-3 ਹਫ਼ਤੇ ਤੋਂ ਜਿਹੜੀ ajmer singh ਦੀ ਆਪਾਂ ਵੀਡੀਓਜ਼ ਡਿਸਕਸ ਕੀਤੀਆਂ, ਕੁਝ ਚਮਕੀਲੇ ਵਾਲੀ ਵੀ ਜਿਹੜੀ ਚੈਪਟਰ ਗਿਆ ਪਿਛਲੇ ਮਹੀਨੇ 'ਚ, ਹਨਾ?
ਹਾਂ ਹਾਂਜੀ
ਤੇ ਇਹਦੇ 'ਚ ਜਦੋਂ ਫਿਰ ਬਾਅਦ ਚੋਂ ਕੀ ਕਹਿੰਦੇ ajmer singh ਨੇ ਇੱਕ ਹੋਰ ਵੀਡੀਓ ਆਪਣੀ ਲਾਂਚ ਉਹ ਕੀਤੀ ਸੀ, ਉਹਦੇ ਉੱਤੇ ਕਿ ਜੋ ਅੰਮ੍ਰਿਤਪਾਲ ਕਰਦਾ ਪਿਆ ਹੈ ਉਹ ਮਤਲਬ ਉਹ ਜਿਹੜੀ ਉਹਦੀ ਨਿੰਦਾ ਵੀ ਥੋੜੀ ਬਹੁਤੀ ਕੀਤੀ ਉਹਨੇ, ਹਨਾ?
ਹਾਂਜੀ।
ਪ੍ਰੋਬਲਮ ਇਹ ਆ ਕਿ ਤੁਸੀਂ ਗੱਲ ਕੀਤੀ ਸੀ ਕਿ ਯਾਰ ਇਹ ਦੱਸਦਾ ਕਿਉਂ ਨਹੀਂ ਕਿ ਇਹ ਕਿਹੜੇ ਗੱਲ 'ਚ ਤੂੰ ਕਿਉਂ ਨਹੀਂ ਦੱਸਦਾ ਜਦ ajmer singh ਮਤਲਬ ਕਿ ਇਹ ਇੰਨੀ ਵੱਡੀ ਵੱਡੀ ਗੱਲਾਂ ਕਰਦਾ ਹੈ ਤੇ ਬਿੱਟੂ ਕਿਤਾਬਾਂ ਤੇ ਕਿਤਾਬਾਂ ਲਿਖਦਾ ਪਿਆ ਹੈ ਸੰਘਰਸ਼ ਦੀ ਸਾਖੀ ਵਰਗੀਆਂ, ਤੇ ਉਹ ਫੜਿਆ ਨਹੀਂ ਜਾਂਦਾ ਪਿਆ, ਹਨਾ?
ਆਹ ਯਾ
ਉਹਦਾ ਕਾਰਨ ਇਹ ਆ ਸਰ, ਉਹਦਾ ਕਾਰਨ ਇਹ ਆ ਕਿ 2005 ਵਿੱਚ ਬਿੱਟੂ ਦਾ ਵਿਆਹ ਹੋਇਆ ਸੀ, ਠੀਕ ਹੈ ਜੀ।
ਹੂੰ
ਉਸ ਵਿਆਹ 'ਚ ਜਿੰਨੀ BJP ਦੀ ਲੀਡਰਸ਼ਿਪ ਸੀ ਉਹ ਸਾਰੀ ਉਹਦੇ ਵਿੱਚ ਇਨਵਾਈਟਡ ਸੀਗੀ, ਠੀਕ ਹੈ ਜੀ।
ਆ ਠੀਕ
ਉਸ ਤੋਂ ਇਲਾਵਾ ਇਹ ਜਿਹੜੀ ਹੈਗੀ ਆ ਨਿਊਜ਼, ਇਹ 2005 'ਚ ਉਹਦਾ ਵਿਆਹ ਹੋਇਆ, ਉਹਦੀ ਇੱਕ ਨਾ ਫੋਟੋ ਵੀ ਹੈਗੀ ਆ ਵਿਆਹ ਦੀ, ਠੀਕ ਹੈ।
ਹਾਂਜੀ
ਉਹ 'ਚ ਉਹਨੇ ਸ਼ੇਰਵਾਨੀ ਜੀ ਪਾਈ ਹੋਈ ਹੈ, ਨਾਲ ਬੈਠੇ ਉਹਦੀ ਵਾਈਫ ਬੈਠੀ ਹੈ। 2005 'ਚ ਉਹਦਾ ਵਿਆਹ ਹੋਇਆ ਸੀ।
ਠੀਕ ਆ।
2005 ਤੋਂ ਪਹਿਲਾਂ ਮੈਨੂੰ ਨਾ ਨਾਂ ਦਿਮਾਗ 'ਚ ਨਹੀਂ ਆ ਰਿਹਾ, ਉਹ ਇੱਕ ਜਿਹੜਾ ਹੈਗਾ ਸੀ ਨਾ RSS ਦਾ, ਸਿੱਖ RSS ਦਾ ਲੀਡਰ ਸੀ ਜਿਹਨੂੰ ਗੋਲੀ ਵੱਜੀ ਸੀ, ਨਾਮ ਨਹੀਂ ਯਾਦ ਆ ਰਿਹਾ, ਰੁਲਦੂ Singh ਸੀ ਜਾਂ ਨਹੀਂ, ਰੁਲਦੂ Singh ਨਹੀਂ, ਕੁਛ ਹੋਰ ਨਾਮ ਸੀ ਜੀ, ਕੀ ਨਾਮ ਸੀ?
ਹਾਂ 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 ਯਾ ਰੁਲਦੂ ਰੁਲਦੂ
ਰੁਲਦੂ Singh, ਹਾਂ।
ਰੁਲਦੂ ਰੁਲਦੂ ਹੀ ਸੀ। ਹਾਂਜੀ
ਅੱਛਾ, ਰੁਲਦੂ Singh ਦੀ ਇੱਕ ਨਾ ਮੈਂ ਕੋਸ਼ਿਸ਼ ਪੂਰੀ ਕਰਾਂਗਾ, ਉਹ ਨਾ ਗਾਇਬ ਹੋ ਗਈ ਆ, ਉਹਦੀ ਨਾ ਕਾਲ ਰਿਕਾਰਡਿੰਗ ਹੈਗੀ ਆ,
ਹੂੰ ਹਾਂ ਉਹ
ਉਹਦੀ ਟਰਾਂਸਕ੍ਰਿਪਟ ਤੇ ਮੈਨੂੰ ਮਿਲ ਗਈ ਆ, ਪਰ ਉਹਦੀ ਕਾਲ ਰਿਕਾਰਡਿੰਗ ਚਾਹੁੰਦਾ ਕਿ ਕਿਤੇ ਕਾਲ ਰਿਕਾਰਡਿੰਗ ਮੈਨੂੰ ਮਿਲ ਜੇ, ਟਰਾਂਸਕ੍ਰਿਪਟ ਮੇਰੇ ਕੋਲ ਹੈਗੀ ਆ।
ਜਿਹੜੀ
ਉਹ ਟਰਾਂਸਕ੍ਰਿਪਟ ਵਿੱਚ ਉਹਨੇ ਸਾਫ਼-ਸਾਫ਼ ਜਿਹੜੀ ਗੱਲ ਹੈਗੀ ਆ
ਹੂੰ ਹੂੰ ਹੂੰ
ਕਿ ਭਾਈ daljeet bittu ਜਿਹੜੇ ਨੇ ਉਹਨਾਂ ਨੂੰ ਛੁਡਾਉਣ 'ਚ ਨਰਿੰਦਰ ਮੋਦੀ ਗੁਜਰਾਤ ਦੇ CM ਦਾ ਉਸ ਟਾਈਮ ਦਾ ਬਹੁਤ ਵੱਡਾ ਹੱਥ ਹੈਗਾ।
ਹੂੰ
ਉਸ ਟਾਈਮ ਤੇ ਉਹ CM ਸੀ। ਉਹਦੇ ਵਿੱਚ ਸਿਸਟਮ ਏਦਾਂ ਬਣਾਇਆ ਗਿਆ ਕਿ ਉਹਦੀ ਜਿਹੜੀ ਆਪਣੀ I think ਇਹਨਾਂ ਨੂੰ 96 ਦੇ ਵਿੱਚ ਇਹਨਾਂ ਦੀ ਲੱਗੀ ਸੀ, ਕੀ ਕਹਿੰਦੇ ਆ, ਦੋ ਇਹਨਾਂ ਨੂੰ ਆਈਆਂ ਸੀਗੀਆਂ ਉਮਰ ਕੈਦਾਂ, ਠੀਕ ਹੈ ਜੀ।
ਆਹ
ਉਹ ਉਮਰ ਕੈਦ ਜਿਹੜੀ ਸੀ ਇਹਨਾਂ ਦੀ ਕਟਵਾਤੀ ਗਈ ਸੀ, ਤੇ ਉਹ ਉਮਰ ਕੈਦ ਇਹਨਾਂ ਦੀ ਜਿਹੜੀ ਕਟਵਾਤੀ ਸੀ 2004 ਤੱਕ ਉਹਦਾ ਸੀਗਾ ਰਾਜ ਆਪਣਾ, ਕੀ ਕਹਿੰਦੇ ਆ, ਆਪਣਾ ਅਟਲ ਬਿਹਾਰੀ ਵਾਜਪੇਈ ਦਾ।
ਹੂੰ ਯਾ
ਉਹਦੇ ਵਿੱਚ ਨਰਿੰਦਰ ਮੋਦੀ ਜਿਹੜੇ ਹੈਗੇ ਸੀ, ਤੁਹਾਨੂੰ ਜੇ ਯਾਦ ਹੋਏਗਾ, 2001 ਚ CM ਬਣੇ ਸੀ, 2002 ਚ ਦੰਗੇ ਹੋਏ ਸੀ, ਠੀਕ ਹੈ।
ਆਹ ਯਾ
ਤੇ ਉਸ ਤੋਂ ਬਾਅਦ ਮਾਈਨੋਰਿਟੀਜ਼ ਵਾਸਤੇ ਬੜਾ ਵੱਡਾ ਪ੍ਰੋਬਲਮ ਪੈ ਗਈ ਸੀ ਕਿ ਨਰਿੰਦਰ ਮੋਦੀ ਜਿਹੜੇ ਹੈਗੇ ਨੇ ਉਹ ਮਾਈਨੋਰਿਟੀ ਦੇ ਖਿਲਾਫ ਨੇ, ਤੇ ਮਾਈਨੋਰਿਟੀ ਤੇ ਫਿਰ ਸਿੱਖ ਵੀ ਮਾਈਨੋਰਿਟੀ ਹੈ ਨਾ, ਹਨਾ।
ਯਾ ਹੂੰ ਯਾ
ਤੋ ਤਾਂ ਕਿ ਇੱਕ ਉਹ ਜਿਹੜਾ ਦਾਗ ਹੈਗਾ ਵਾ, ਜਿਹੜਾ ਮੁਸਲਮਾਨਾਂ ਵਾਲਾ ਦਾਗ ਹੈ, ਉਹ ਸਿੱਖਾਂ ਦੇ ਸਰਫ ਐਕਸਲ ਤੋਂ ਧੋਇਆ ਜਾਏ, ਹਨਾ।
ਬਸ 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 ਬਸ।
ਤੇ ਉਹਦੇ ਵਾਸਤੇ ਸਿੱਖਾਂ ਦਾ ਵੱਡੇ ਤੋਂ ਵੱਡਾ ਅੱਤਵਾਦੀ ਵੀ ਜਿਹੜਾ ਸੀਗਾ ਉਹ ਛਡਵਾਇਆ ਗਿਆ ਹੈ, ਉਹਦੀ ਜੇਲ੍ਹ ਜਿਹੜੀ ਹੈਗੀ ਤੁੜਵਾਈ ਗਈ। ਉਹ ਸਾਰੀ ਕਾਲ ਰਿਕਾਰਡਿੰਗ ਜਿਹੜੀ ਹੈਗੀ ਆ ਉਹ ਪਈ ਆ। ਉਸ ਦੌਰਾਨ ਆ ਜਿਹੜੇ ਕੀ ਨਾਮ ਇਹਦਾ ਯਾਰ, ਜਿਹਦਾ ਨੱਕ ਬੜਾ ਵੱਡਾ ਹੈ, ਜਿਹੜਾ ਉਹ ਅਜੀਬ ਜਿਹਾ ਬੰਦਾ, ਜਿਹੜਾ ਉਹ ਮਿਸ਼ਨ ਤੇ ਹੈਗਾ ਸੀ, ਕੀ ਨਾਮ ਹੈ ਉਸ ਭੁੱਲ ਗਿਆ, ਉਹ ਜਿਹਦੀ ਉਹ ਕਾਲ, ਉਹ ਜਿਹਦੀ ਪੌਣ, ਹਾਂ ਸੈਕਸ ਰਿਕਾਰਡਿੰਗ ਵਾਲਾ, ਹਾਂ ਹਾਂ।
ਉਦੋਂ ਕੇ ਉਦੋਂ ਕੇ ਯਾ
ਸੋ ਉਹਦੇ ਨਾਲ ਵੀ ਉਹਦੀ ਜਿਹੜੀ ਗੱਲਬਾਤ ਹੈਗੀ ਹੈ ਉਹ ਵੀ ਨਾਲ ਹੈਗੀਆਂ ਨੇ ਦੋ ਚਾਰ ਕਿ ਕਿੱਦਾਂ ਕੀਤਾ ਜਾਏ, ਕਿਵੇਂ ਕੀਤਾ ਜਾਏ। ਉਹ ਬਾਅਦ ਚ ਉਦੋਂ ਕਿ ਸਮਹਾਉ ਉਹਨੂੰ ਕੌਮੀ ਜਜ਼ਬਾ ਯਾਦ ਆ ਗਿਆ ਜਾਂ ਕੁਛ ਆ ਗਿਆ। ਪਰ ਬੇਸਿਕਲੀ ਗੱਲ ਇਹ ਹੈ ਕਿ ਜਿਹੜਾ 2005 ਵਿੱਚ ਵਿਆਹ ਵੀ ਜਿਹੜਾ ਹੋਇਆ ਵਾ, ਉਹ ਕਾਲ ਰਿਕਾਰਡਿੰਗ ਵਿੱਚ ਟ੍ਰਾਂਸਕ੍ਰਿਪਟ ਸਾਰੀ ਗੱਲ ਕੀਤੀ ਗਈ ਹੈ ਕਿ ਵਿਆਹ ਕਿਹੜੇ ਪੈਲੇਸ ਵਿੱਚ ਹੋਇਆ ਸੀ ਲੁਧਿਆਣੇ 'ਚ, ਉਹ ਕਿਹੜੇ BJP ਦਾ ਜਿਹੜਾ ਸਭ ਤੋਂ ਵੱਡਾ ਲੀਡਰ ਸੀ ਉਸ ਟਾਈਮ ਤੇ ਨਾਰਥ ਦਾ, ਉਹ ਉਹਦੇ ਵਿਆਹ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ।
ਆਹ
ਕਿ not even that, ਕੀ ਕਹਿੰਦੇ ਆ ਜਿੰਨੀ ਆਪਣੀ ਹਰਿਆਣੇ ਦੀ ਲੀਡਰਸ਼ਿਪ ਹੈਗੀ ਆ, ਕੀ ਕਹਿੰਦੇ ਜਿਹੜੀ ਪਹਿਲਾਂ ਇਨੈਲੋ ਗਵਰਨਮੈਂਟ ਹੁੰਦੀ ਸੀ, ਜਿਹੜੀ ਆ ਜਿਹੜੇ ਆ ਕੀ ਕਹਿੰਦੇ ਆ ਜਿਹੜੇ ਹੁਣ ਚੌਟਾਲੇ ਐਂਡ ਆਫ ਫੈਮਿਲੀ, ਉਹ ਵੀ ਆਈ ਸੀ ਉਹਦੇ ਵਿਆਹ 'ਚ।
ਹਾਂਜੀ ਯਾ
ਉਹਦਾ ਵਿਆਹ ਗੱਜ ਵੱਜ ਕੇ RSS ਦੇ ਵੱਲੋਂ ਹੋਇਆ ਸੀਗਾ। ਇਹ ਜਿਹੜੀ ਹੈਗੀ ਆ ਚੀਜ਼, ਇਹ ਡਾਕੂਮੈਂਟਡ ਪ੍ਰੂਫ ਹੈਗੇ ਨੇ। ਮੈਂ ਚਾਹੂੰਗਾ ਕਿ ਮੈਨੂੰ ਟਰਾਂਸਕ੍ਰਿਪਟ ਉਹਦੀ ਆਵਾਜ਼ ਰਿਕਾਰਡਿੰਗ ਦੀ ਮਿਲ ਗਈ ਆ। ਉਸ ਤੋਂ ਬਾਅਦ ਉਹ ਬੰਦੇ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਬਿੱਟੂ ਜੀ ਮਤਲਬ ਕੀ ਕਹਿੰਦੇ daljeet bittu ਹੋਰੀ ਥੋੜੇ ਬਹੁਤੇ ਅੰਦਰ ਬਾਹਰ ਇੱਕ ਅੱਧਾ ਸਾਲ ਰਹੇ ਨੇ, ਜਦੋਂ ਇਹਨਾਂ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕੀਤੀ ਸੀ 2006 ਚ 2007 ਵਿੱਚ, ਉਸ ਤੋਂ ਬਾਅਦ ਗੱਲ ਨਹੀਂ ਬਣੀ। ਤੇ ਉਸ ਤੋਂ ਬਾਅਦ ਇਹਨਾਂ ਨੇ ਹੁਣ ਅੱਜ ਕੱਲ੍ਹ ਵੱਡੀ ਤੋਂ ਵੱਡੀ ਕਿਤਾਬਾਂ ਲਿਖਦੇ, ਮਤਲਬ ਕਿਤਾਬਾਂ ਲਿਖਦੇ ਪਏ ਨੇ ਜਿਹਦੇ 50-50 ਚੈਪਟਰ ਹੈਗੇ ਨੇ, ਜਿਹਦੇ ਚੋਂ ਬਹੁਤ ਪਿਆਰ ਨਾਲ ਗੱਲ ਕਰਦੇ ਨੇ, ਮੈਂ ਕਿੱਦਾਂ ਕਿੱਦਾਂ ਕਿਹਨੂੰ ਕਿਹਨੂੰ ਕਿੱਥੇ ਕਿੱਥੇ ਅਸੀਂ ਮਾਰਿਆ, ਕਿਹਨੂੰ ਕਿਹਨੂੰ ਸੋਧਾ ਲਾਇਆ ਗਿਆ, ਕਿਹਨੂੰ ਕਿਹਨੂੰ ਅਸੀਂ ਮਾਰਿਆ ਗਿਆ।
ਆਹ
ਉਹ ਸਾਰੀ ਦੀ ਸਾਰੀ ਟਰਾਂਸਕ੍ਰਿਪਟਸ ਉਹ ਆਪਣੇ ਵੱਲੋਂ ਲਿਖਦੇ ਪਏ ਨੇ। ਉਹਨੂੰ ਉਹਨਾਂ ਨੇ ਸੱਚ ਸਾਖੀਆਂ ਜਾਂ ਮਤਲਬ ਸੰਘਰਸ਼ ਦੀਆਂ ਸਾਖੀਆਂ ਲਿਖਦੀਆਂ ਨੇ। ਤੇ ਉਹਦੇ ਵਿੱਚ ਹੀ ਉਸ ਕਾਲ ਦੇ, ਸੌਰੀ ਮੈਂ ਭੁੱਲ ਜਾਣੀ ਸੀ ਇੱਕ ਹੋਰ ਗੱਲ, ਉਸ ਕਾਲ ਦੇ ਵਿੱਚ ਹੀ ਇਹਦਾ ਵੀ ajmer singh ਦਾ ਵੀ ਨਾਮ ਆਇਆ ਸੀਗਾ ਕਿ ajmer singh ਜਿਹੜਾ ਹੈਗਾ ਵਾ ਇਹ ਵਿਚੋਲੀਗਿਰੀ 'ਚ ਹੈਗਾ ਬੰਦਾ, ਪਰ ਇਹਦੀ ਸਮਝ ਨਹੀਂ ਆਉਂਦੀ ਪਈ, ਕਦੀ ਇੱਧਰ ਦੀ ਗੱਲ ਕਰ ਦਿੰਦਾ, ਕਦੀ ਉੱਧਰ ਦੀ ਗੱਲ ਕਰ ਦਿੰਦਾ, ਤਾਂ ਇਹ ਸਾਫ਼ ਨਹੀਂ ਆ ਰਿਹਾ।
ਯਾ
ਉਸੇ ਕਾਲ ਰਿਕਾਰਡਿੰਗ 'ਚ ਗੱਲ ਹੈਗੀ ਆ। ਤੇ ਉਹ ਜਿਹੜੀ ਉਹ ਫੋਟੋ ਜਿਹੜੀ ਹੈਗੀ ਆ, ਮੈਂ ਤੁਹਾਨੂੰ ਕਿਸੇ ਤਰੀਕੇ ਨਾਲ WhatsApp ਤੇ ਦਲਜੀਤ Singh ਦੇ ਵਿਆਹ ਦੀ ਫੋਟੋ ਜਿਹੜੀ 2005 ਜਿਹੜਾ ਵਿਆਹ ਹੋਇਆ ਉਹਦਾ, ਕਿਉਂਕਿ ਉਹ 2006-7 ਵਿੱਚ ਉਹਨਾਂ ਨੂੰ ਸਜ਼ਾ ਹੋ ਗਈ ਸੀ ਫੜ ਕੇ, ਹਨਾ।
ਯਾ ਯਾ
ਉਸ ਤੋਂ ਬਾਅਦ ਉਹਨਾਂ ਨੂੰ ਛਡਾਇਆ ਗਿਆ, ਕੀ ਕਹਿੰਦੇ 2004 ਤੋਂ ਪਹਿਲਾਂ 2005 ਵਿੱਚ ਉਹਨਾਂ ਦਾ ਵਿਆਹ ਹੋਇਆ।
ਯਾ
ਤੇ ਮਹਾਰਾਜ 400 ਸੀਟਾਂ ਜਦੋਂ ਕਹਿੰਦੇ ਨਾ ਅਬਕੀ ਬਾਰ 400 ਪਾਰ, ਉਹ ਐਵੇਂ ਥੋੜੀ ਕਹਿੰਦੇ ਨੇ, ਉਹਨਾਂ ਕੋਲ ਪਏ ਨੇ ਬੰਦੇ ਆਪਣੇ ਵਫਾਦਾਰ ਬੰਦੇ, ਇਹ ਕੋਈ ਡਰਨ ਦੀ ਗੱਲ ਹੀ ਨਹੀਂ।
ਹਾਂ, ਜਿਨ੍ਹਾਂ ਦੇ ਸਿਰਸਾਨ ਕੀਤੇ ਉਹ ਆਪਣੀ ਬਦਲੇ ਵੀ ਲੈਣੇ ਨਾ ਹੁਣ।
ਹਾਂ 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 ਹਾਂ, ਨਹੀਂ ਲੈ ਪਾਲਤੂ ਨੇ ਅਗਲੇ 20-20 ਸਾਲ ਦੀ ਗੱਲਬਾਤ ਹੈ।
ਕਿੱਦਾਂ ਹੁਣ ਗੱਲਬਾਤ, ਕੋਈ ਗੱਲ ਤਾਂ ਕਰਦੇ ਨੇ। ਹੁਣ ਕੋਈ ਜਦੋਂ ਕੋਈ ਬਿੱਟੂ ਨੂੰ ਕੋਈ ਗੱਲ ਪੁੱਛੇ ਕਿ ਕੀ ਲੱਗਦਾ ਅੱਜ ਕੱਲ੍ਹ ਨੌਜਵਾਨੀ, ਉਹ ਕਹਿੰਦੇ ਅੱਜ ਕੱਲ੍ਹ ਨਹੀਂ, ਹੁਣ ਨੌਜਵਾਨੀ 'ਚ ਨਾ ਉਹ ਗੱਲ ਨਹੀਂ ਹੈਗੀ।
ਹੂੰ
ਸਾਡੇ ਟਾਈਮ ਤੇ ਗੱਲ ਸੀ ਜਦੋਂ ਕੀ ਕਹਿੰਦੇ ਲੁਧਿਆਣੇ 'ਚ ਦੋ ਦੋ ਜਨਾਨੀਆਂ ਵੀ ਰੱਖ ਲਈਦੀਆਂ ਸੀਗੀਆਂ ਤੇ ਸ਼ਹੀਦ ਵੀ ਬਣ ਜੀਦਾ ਸੀਗਾ। ਅੱਜ ਕੱਲ੍ਹ ਨਹੀਂ ਉਹ ਗੱਲਬਾਤ ਹੈਗੀ, ਉਹ ਪੁਰਾਣੇ ਜ਼ਮਾਨੇ, ਅੱਜ ਕੱਲ੍ਹ ਬੱਚਿਆਂ 'ਚ ਉਹ ਗੱਲ ਨਹੀਂ ਹੈਗੀ। ਅੱਜ ਕੱਲ੍ਹ ਦੇ ਵਿਚਾਰੇ ਇੱਕ ਇੱਕ ਨਹੀਂ ਸਾਂਭ ਸਕਦੇ।
ਹੂੰ
ਉਹ ਸਾਡੇ ਹੀ ਜ਼ਮਾਨੇ ਸੀ ਜਦੋਂ ਅਸੀਂ ਇੱਦਾਂ ਦੇ ਕੰਮ ਕਰਦੇ। ਇੱਕ ਦਿਨ ਬਲਜੀਤ ਕੌਰ ਨੂੰ ਵੱਢ ਕੇ ਵੀ ਸੁੱਟ ਦਿੰਦਾ ਹੁੰਦਾ ਸੀ ਤੇ ਕੋਈ ਗੱਲ ਨਹੀਂ ਹੁੰਦੀ ਹੁੰਦੀ। ਉਹ ਜਵਾਨੀ ਉਸ ਟਾਈਮ ਤੇ ਵੱਖਰੀ ਸੀ।
ਹੂੰ
ਅੱਜ ਕੱਲ੍ਹ ਤੇ ਕਿੱਥੇ ਯਾਰ, ਅੱਜ ਕੱਲ੍ਹ ਤੇ ਫੈਮਿਨਿਜ਼ਮ ਛਾ ਗਿਆ।
ਹੂੰ।
ਮੈਂ ਸਰ ਉਹ ਵੀਡੀਓ ਤੇ ਟਰਾਂਸਕ੍ਰਿਪਟ ਜਿਹੜੀ ਹੈ ਨਾ, ਉਹ ਮੈਂ ਤੁਹਾਨੂੰ ਸੱਚ ਫੋਟੋ ਤੇ ਟਰਾਂਸਕ੍ਰਿਪਟ ਭੇਜ ਦੂੰਗਾ, ਪਰ ਮੈਂ ਜਿਹੜੀ ਉਹ ਕੋਸ਼ਿਸ਼ ਕਰੂੰਗਾ ਕਿ ਉਹ ਮੈਨੂੰ ਆਡੀਓ ਮਿਲ ਜੇ ਕਿਤੋਂ, ਕਿਉਂਕਿ ਉਹ ਆਡੀਓ ਨਾ ਇਹਨਾਂ ਨੇ ਲਾਹਤੀ ਸੀ। ਉਹ ਆਡੀਓ ਬੜੀ ਫੈਲੀ ਸੀ ਪਿੱਛੇ ਜੇ 5-6 ਸਾਲ ਪਹਿਲਾਂ ਹੈਗੀ ਸੀ ਅਵੇਲੇਬਲ, ਉਹ ਹੁਣ ਮੈਨੂੰ ਮਿਲ ਜੇਗੀ ਪਈ।
ਸਾਡੇ ਕੋਲ ਮੈਨੂੰ ਯਾਦ ਆ ਜੀ, ਅਸੀਂ ਵੀ ਇੱਥੇ ਉਹ ਸੁਣੀ ਸੀ, ਉਹ ਡਾਕਟਰ ਬਰਿੰਦਰਪਾਲ ਹੁੰਦਾ ਸੀਗਾ, ਇਹ ਇਕੱਠੇ ਕੰਮ ਕਰਦੇ ਸੀ ਜਦੋਂ ਇਹਨੇ ਨਾ ਉਦੋਂ ਕਿਨੇ ਕਿਤਾਬ ਲਿਖੀ ਸੀ ਜਬੈ ਸੌਰੀ ਤਵੈ ਰੋਸ ਜਾਗਿਓ,
ਹੂੰ
ਉਹਦੇ ਵਿੱਚ ਜਿਹੜਾ ਮਟੀਰੀਅਲ ਸੀਗਾ ਬਹੁਤ ਸਾਰਾ ਉਹ ਇਹਨੇ ਚੋਰੀ ਕੀਤਾ ਹੋਇਆ ਸੀ। ਉਦੋਂ ਇਹਦੀ ਇਹ ਸਫਾਈਆਂ ਦਿੰਦਾ ਸੀ ਵੀ ਇਹ ਗੱਲ ਜੀ ਇਸ ਤਰੀਕੇ ਨਾਲ ਸਾਡੀ ਗੱਲ ਹੋਈ, ਅਸੀਂ ਤਾਂ ਕੈਦੀ ਛੁਡਾਉਣਾ ਚਾਹੁੰਦੇ ਸੀ, ਅਸੀਂ ਇੱਦਾਂ ਕਰਦੇ ਸੀ, ਸਾਡੀ ਪਲਾਨ ਆਹ ਸੀ, ਇੱਦਾਂ ਇੱਦਾਂ।
ਹੂੰ
ਵੀ ਉਹ ਮੈਨੂੰ ਚੇਤਾ ਰਿਕਾਰਡਿੰਗ ਦਾ, ਉਹ ਅਸੀਂ ਵੀ ਉਦੋਂ ਸੁਣੀ ਸੀ, ਪਰ ਬਾਅਦ ਵਿੱਚ ਸਾਡੇ ਕੋਲ ਸਾਡੇ ਵੀ ਹੱਥ ਨਹੀਂ ਲੱਗੀ ਉਹ। ਕੋਈ ਨਹੀਂ, ਜੇ ਕਿਤੇ ਮਿਲੀ ਤਾਂ ਦੱਸਿਓ ਤੁਸੀਂ, ਹੈ ਨਾ।
ਨਹੀਂ ਨਹੀਂ, ਪਰ ਉਹ ਫੋਟੋ ਜਿਹੜੀ ਹੈਗੀ ਨਾ ਦਲਜੀਤ ਦੀ ਜਿਹੜੀ ਫੋਟੋ ਹੈਗੀ ਆ ਬਿੱਟੂ ਦੀ ਉਹਦੀ ਵਾਈਫ ਦੇ ਨਾਲ ਸ਼ੇਰਵਾਨੀ ਪਾਏ ਦੀ 2005 ਦੀ, ਬੜੇ ਸੋਹਣਾ ਲੜਾ ਲੱਗਾ, ਤੇ ਉਹ ਜ਼ਰੂਰ ਉਹ ਫੋਟੋ ਹੈਗੀ, ਉਹ ਅਵੇਲੇਬਲ ਹੈਗੀ ਇੰਟਰਨੈਟ ਤੇ ਕਿਤੇ ਨਾ ਕਿਤੇ, ਇੱਧਰ ਉੱਧਰੋਂ ਜਿਹੜੀ ਹੈਗੀ ਆ ਲਿੰਕਸ ਤੋਂ ਫੋਟੋਗ੍ਰਾਫਸ ਜਾਓਗੇ ਤਾਂ ਲੱਭ ਜਾਂਦੀ ਹੈ ਤੁਹਾਨੂੰ।
ਹੂੰ। ਹਾਂਜੀ ਹਾਂਜੀ। ਹੂੰ।
ਉਹ ਰਿਕਾਰਡਿੰਗ ਜਿਹੜੀ ਹੈਗੀ ਨਾ ਉਹ ਬੜੀ ਖਾਸ ਹੈ, ਜਿਹਦੇ 'ਚ ਉਹਨੇ ਸਾਫ਼ ਹੀ ਕੀਤੀ ਹੋਈ ਹੈ ਗੱਲ ਕਿ ਨਰਿੰਦਰ ਮੋਦੀ ਜਿਹੜਾ ਹੈਗਾ ਵਾ ਗੁਜਰਾਤ ਦਾ ਲੀਡਰ ਹੈ, ਜਾਂ ਮੇਬੀ ਅਮਿਤ ਸ਼ਾਹ ਬਾਰੇ, ਕਿਉਂਕਿ ਉਹਨੇ ਗੁਜਰਾਤ ਦਾ ਲੀਡਰ ਗੱਲ ਕੀਤੀ ਉਸ ਟਾਈਮ ਤੇ, ਗੁਜਰਾਤ ਦਾ ਵੱਡਾ ਲੀਡਰ ਜਾਂ ਅਮਿਤ ਸ਼ਾਹ ਸੀ ਜਾਂ ਮੋਦੀ ਸੀ।
ਯਾ। ਹੂੰ।
ਉਹਨੇ ਸਾਫ਼ ਗੱਲ ਕੀਤੀ ਆ ਕਿ ਗੁਜਰਾਤ ਵੱਲੋਂ ਲੀਡਰ ਜਿਹੜੀ ਲੀਡਰਸ਼ਿਪ ਹੈਗੀ ਉਹ ਚਾਹੁੰਦੀ ਹੈ ਕਿ ਕਿਸੇ ਤਰੀਕੇ ਨਾਲ ਬਿੱਟੂ ਜਿਹੜਾ ਹੈਗਾ ਉਹ ਨਿਕਲੇ, ਕਿਉਂਕਿ ਜਿਹੜੇ 2002 ਦੇ ਮੁਸਲਮਾਨਾਂ ਦੇ ਦਾਗ ਨੇ, ਮਾਈਨੋਰਿਟੀ ਇੱਕ ਮਾਈਨੋਰਿਟੀ ਦੂਜੀ ਮਾਈਨੋਰਿਟੀ ਨੂੰ ਕੱਟੂਗੀ ਨਾ, ਤਾਂ ਕਿ ਕੱਲ੍ਹ ਨੂੰ ਜਦੋਂ ਬਿੱਟੂ ਵਰਗੇ ਬੰਦੇ ਜਾਂ ਬਾਕੀ ਵਰਗੇ ਬੰਦੇ ਇਹ ਮਤਲਬ ਨਾਰਾ ਲਾਣਗੇ ਕਿ ਯਾਰ ਇਹੋ ਜਿਹਾ ਤੇ ਬੰਦਾ ਹੀ ਕੋਈ ਨਹੀਂ, ਤੇ ਵਰਲਡ ਲੈਵਲ ਤੇ ਇੱਕ ਇੱਦਾਂ ਦੀ ਗੱਲ ਆ ਜਾਊਗੀ ਕਿ ਯਾਰ ਦੇਖੋ ਮੁਸਲਮਾਨ ਤੇ 20% ਨੇ, 2% ਵਾਲੇ ਤੇ ਐਡੇ ਖੁਸ਼ ਨੇ ਮੋਦੀ ਤੋਂ, ਹਨਾ, ਤੇ 20% ਨੂੰ ਇਗਨੋਰ ਕੀਤਾ ਜਾਏ।
ਯਾ। ਯਾ। ਆਹ।
ਉਹ ਗੱਲ ਅਸਲੀ ਉਹ ਹੈਗੀ ਆ, ਗੱਲ ਹੋਰ ਜਿਹੜੀ ਹੈਗੀ ਉਹ ਇਹੀ ਤੇ ਗੱਲ ਜਦੋਂ ਤੁਸੀਂ ਕੁਐਸਚਨ ਪੁੱਛਿਆ ਸੀ ਨਾ ਕਿ ਯਾਰ ajmer singh ਕਿਉਂ, ਤਾਂ ਬਾਕੀ ਇਹ ਇਹਨਾਂ ਕੋਲ ਕਿਹੜੀ ਘੁੰਡੀ ਹੈ ਕਿ ਇਹ ਇਹੋ ਜਿਹੀ ਗੱਲਾਂ ਕਰਦੇ ਨੇ ਤੇ ਕੋਈ ਗੱਲ ਨਹੀਂ ਆ।
ਹੂੰ। ਯਾ।
ਉਹ ਪਹਿਲਾਂ ਹੀ ਜਿਹੜੀ ਹੈਗੀ ਆ ਅੱਜ ਤੋਂ 20-22 ਸਾਲ ਪਹਿਲਾਂ ਉਹਨਾਂ ਨੇ ਸਿਸਟਮ ਬਣਾ ਲਿਆ ਸੀ।
ਹੂੰ।
Thank you sir.